ਬਾਈ ਜੀ, ਆ ਇੰਡੋਨੇਸ਼ੀਆ ਦੇ ਮੁੰਡੇ ਨੇ ਤਾਂ ਕਮਾਲ ਹੀ ਕਰਤੀ, ਗੌਰ ਨਾਲ ਸੁਣਿਓ।
काट दी। इसने अपनी तीन उंगलियां काटकर उनको धूप में सुखाकर गले का हार बना लिया। वाह रे अफ्रीका के एमसी स्टैन। दरअसल अफ्रीका में लोग इसको कॉपी कर रहे थे।
ਲੈ।
जैसा टैटू इसने बनवाया, वही किसी और ने भी बनवा लिया। तो इस पैदल बुद्धि ने सोचा कि कुछ ऐसा करूंगा कि कोई भी इंसान सपने में भी मेरी कॉपी नहीं कर सकेगा।
ਬਾਈ, ਤੇਰੇ ਤੋਂ ਵੀ ਉੱਤੇ ਬੈਠੇ ਆ।
तो कटवा ली इसने अपनी उंगलियां और अपनी इज्जत और उंगलियों को धूप में सुखाकर गले का नेकलेस बना लिया।
ਉਹ ਵੀ ਦੇਖ ਅੱਗੇ।
दोस्तों, हैरान मत हो, ऐसे नमूनों की
ਬਣਾਉਂਦਾ।
ਹਾਂ।
इस दुनिया में कमी नहीं है।
ਹਨਾ?
कोई फैशन के नाम पर अपनी उंगलियां कटवा लेता है तो कोई नाक कटवा लेता है, कोई कान कटवा लेता है, तो कोई फैशन के नाम पर अपने आप को कुत्ते के जैसा, गधे घोड़े के जैसा बना लेता है।
ਹਾਂ।
अल्लाह का लाख लाख शुक्र है कि हम सब मुसलमान हैं और हमारा इस्लाम हमें इन सब बकवास चीजों से मना फरमाता है।
ਆਹ ਬਹੁਤ ਗਲਤ ਗੱਲ ਆ। ਪਰਮਾਤਮਾ ਨੇ ਜੋ ਦਿੱਤਾ ਉਹ ਤੇ ਸਬਰ ਹੀ ਹੈ ਨੀਗਾ।
अल्हम्दुलिल्लाह, proud to be a Muslim.
ਬੰਦਾ ਪਤਾ ਨਹੀਂ ਕਹਿੰਦਾ ਵਾ ਬਈ ਮੈਂ ਅੱਗ ਲਾ ਕੇ ਆਪਦਾ ਕੰਮ ਨਿਬੇੜਤਾ।
ਆ ਤੁਹਾਡੀ, ਓਏ ਹੋਏ, ਤੋਤੇ ਝੁਲਸ ਗਏ।
ਹਾਂ, ਬੰਦਾ ਕਹਿੰਦਾ ਬਈ ਮੈਂ ਆਪਦਾ ਅੱਗ ਲਾ ਕੇ ਆਪਦਾ ਕੰਮ ਨਿਬੇੜਤਾ, ਸਵਾਰਤਾ, ਪਰ ਸਵਾਰਿਆ ਨਹੀਂ ਹੁੰਦਾ ਮਿੱਤਰਾ, ਵਿਗਾੜਿਆ ਹੀ ਹੁੰਦਾ।
ਵੇਖਣਾ ਚਾਹੀਦਾ ਬਾਈ, ਹਨਾ?
ਹਾਂ, ਬੰਦਾ ਯਾਰ ਦੇਖੋ ਯਾਰ ਕਿਹੜੇ ਰਾਹ ਤੇ ਹੈ, ਹਨਾ, ਕੁਛ ਕਹਿ ਨਹੀਂ ਸਕਦੇ ਹੁਣ।
ਤੇ
ਬਹੁਤ ਜ਼ਿਆਦਾ ਕੰਮ ਖਰਾਬ ਹੋ ਰਿਹਾ ਇਹਨਾਂ ਪੰਛੀਆਂ ਲਈ ਤਾਂ ਯਾਰ।
ਮਈ ਜੂਨ ਦੇ ਮਹੀਨੇ ਦਾ ਬਾਈ ਬੱਚੇ ਦੇਣੇ ਹੀ ਦੇਣੇ ਜਾਨਵਰਾਂ ਨੇ ਵਿਚਾਰਿਆਂ ਨੇ।
ਦੇਣੇ ਹੀ ਦੇਣੇ ਆ, ਇਸ ਮਹੀਨੇ ਤਾਂ ਟਟੀਰੀਆਂ ਹੋ ਗਈਆਂ, ਬੱਚਿਆਂ ਨੇ ਜਨਮ ਲੈਣਾ ਹੀ ਲੈਣਾ।
ਹਾਂ, ਦੇਣੇ ਹੀ ਲੈਣੇ ਬਾਈ।
ਧਿਆਨ ਰੱਖਿਆ ਕਰੋ ਦੋਸਤੋ। ਹੁਣ ਕੀ ਕਸੂਰ ਸੀ ਇਹਨਾਂ ਦਾ, ਕਿ ਨਹੀਂ?
ਯਾਰ ਕੀ ਕਹਿਣ ਦੇ ਆ।
ਵੇਖੋ, ਇੱਕ ਪੌਦੇ ਵਿੱਚ ਹੀ ਰਹਿ ਰਹੇ ਹੁੰਦੇ ਆ ਤੇ ਕਿਸਾਨ ਅੱਗ ਲਾ ਰਿਹਾ ਹੁੰਦਾ ਵਾ ਤੇ ਆਹ ਕੰਮ ਹੋ ਜਾਂਦਾ।
ਲੈ।
ਮੈਂ ਇੱਕ ਦਿਨ ਲਾਡੀ ਰਸਤੇ 'ਚ ਹੀ ਤੁਰਿਆ ਜਾਵਾਂ ਨਾ, ਉੱਧਰੋਂ ਹਵਾ ਚੱਲੀ ਜਾਵੇ, ਦਰਖਤ ਤਾਂ ਹਜੇ ਨਿੱਕੇ ਸੀ, ਬਾਹਲੇ ਵੱਡੇ ਹੈ ਨਹੀਂ ਸੀਗੇ ਬਾਬੇ, ਤੇ ਹਵਾ ਵੀ ਉੱਧਰਲੀ ਸੀ, ਹੈਂ ਦਰਖਤ ਹਰੇ ਭਰੇ ਜਮਾਂ, ਮੁੱਢੋਂ ਸਾੜੇ ਪਏ ਜਮਾਂ।
ਹੂੰ। ਹਾਂ। ਹਾਂ। ਓਏ ਹੋਏ ਹੋਏ ਹੋਏ।
ਮੇਰਾ ਉਹ ਮਾਲਕ ਵੀ ਸੀਗਾ ਪੈਲੀ ਦੇ ਵਿੱਚ, ਸਹੁੰ ਲੱਗਾ ਮੈਂ ਰੁਕ ਕੇ ਵੀਡੀਓ ਬਣਾਉਣ ਲੱਗਾ ਸੀਗਾ।
ਓਏ ਹੋਏ ਹੋਏ।
ਮੈਂ ਕਹਿਣਾ ਜੇ ਵੀਡੀਓ ਬਣਾ ਲਈ ਇਹਨੇ ਗੁੱਸਾ ਕਰਨਾ ਮਾਲਕ ਨੇ, ਪਰ ਮੈਂ ਬਣਾਈ ਨਹੀਂ ਗੀ।
ਹਾਂ ਹਾਂ। ਬਣਾ ਦਿੰਦਾ, ਬਣਾ ਦਿੰਦਾ ਤੂੰ।
ਪਰ ਬਹੁਤ ਗਲਤ ਗੱਲ ਆ, ਦਰਖਤਾਂ ਵਿੱਚ ਆ ਜਾਨਵਰ ਰਹਿ ਰਹੇ ਹੁੰਦੇ ਆ, ਪੰਛੀ ਰਹਿ ਰਹੇ ਹੁੰਦੇ ਆ। ਆਪਾਂ ਤਾਂ ਇਹਨਾਂ ਤੋਂ ਪੁੰਨ ਲੈਣਾ ਵਾ, ਕਣੀ ਪੁੰਨ ਕਰਨਾ ਇਹਨਾਂ ਦਾ, ਪਰ ਆਹ ਕੰਮ ਨਹੀਂ ਹੈ ਨਾ ਕਰਨਾ ਜੋ ਚੱਲ ਰਿਹਾ।
ਸਹੀ ਆ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ, ਆਹ ਤੀਜੀ ਵੀਡੀਓ ਵੀ ਲਾਜ਼ਮੀ ਦੇਖ ਕੇ ਜਾਇਓ।
ਹਾਂ।
ਸੈਂਪਲ ਲੈ ਰਿਹਾ ਵਾ, ਸੈਂਪਲ ਲੈਣ ਦਾ ਤਰੀਕਾ ਦੇਖੋ ਬਾਈ।
ਚਾ।
ਬਾਈ, ਇਸ ਤਰ੍ਹਾਂ ਵੀ ਸੈਂਪਲ ਲਏ ਜਾ ਸਕਦੇ ਆ।
ਥੁੱਕੀ ਜਾਂਦਾ ਹੈ।
ਪਾ ਕੇ ਕੱਪੀ ਜਿਹੀ ਤੇ ਥੁੱਕ ਦਿੰਦਾ ਨਾਲ ਦੀ ਨਾਲ। ਜਿਹੜਾ ਦੁੱਧ ਚੰਗੇ ਆ, ਕੁਆਲਿਟੀ ਚੰਗੀ ਆ, ਲੰਘਾ ਲਿਆ ਗਾ। ਦੇਖੋ ਤਰੀਕਾ ਦੇਖੋ ਜੀ ਇਹਦਾ ਸੈਂਪਲ ਲੈਣ ਦਾ। ਬਾਈ, ਮੱਝਾਂ ਆਪ ਹੀ ਰੱਖੋ, ਸਾਰਿਆਂ ਨਾਲੋਂ ਵਧੀਆ ਰਹੋਗੇ। ਪਹਿਲਾਂ ਵਾਲੀ ਜ਼ਿੰਦਗੀ ਲਿਆਓ।
ਗੰਦ ਖਾਂਦੇ ਨੇ, ਸਹੀ। ਓਏ ਹੋਏ ਹੋਏ।
ਗੰਦ ਹੀ ਖਾਈ ਜਾਂਦੇ ਬਾਬੇ ਆਪਾਂ, ਬਹੁਤ ਜ਼ਿਆਦਾ ਗੰਦ ਖਾ ਰਹੇ ਆ।
ਜੋ ਆਪਣੇ ਤੋਂ ਓਹਲੇ ਚੀਜ਼ਾਂ ਬਣ ਰਹੀਆਂ ਨਾ, ਬਹੁਤ ਘਪਲਾ ਇਹਨਾਂ ਚੀਜ਼ਾਂ ਵਿੱਚ ਦੋਸਤੋ। ਵੀਡੀਓ ਨੂੰ ਸ਼ੇਅਰ ਕਰਿਓ, ਆ ਚੌਥੀ ਵੀਡੀਓ ਵੀ ਦੇਖ ਕੇ ਜਾਇਓ। ਹੁਣ ਆਹ ਕਈ ਪਖੰਡਵਾਦ ਬਹੁਤ ਹੀ ਜ਼ਿਆਦਾ। ਹੁਣ ਤੁਸੀਂ ਕਹੋਗੇ ਜੀਭ ਉੱਤੇ ਚਾਕੂ ਜਿਹਾ ਮਾਰ ਕੇ ਤੇ ਖੂਨ ਕੱਢ ਕੱਢ ਕੇ ਔਰਤ ਵਿਖਾ ਰਹੀ ਹੈ, ਹਨਾ? ਪਰ ਨਹੀਂ ਦੋਸਤੋ, ਇਹ ਇੱਕ ਕੈਮੀਕਲ ਆ। ਚਾਕੂ ਨੂੰ ਕੈਮੀਕਲ ਲੱਗਾ ਹੁੰਦਾ ਵਾ। ਜਦੋਂ ਇਹ ਜੀਭ ਦੇ ਜਾਂ ਪਾਣੀ ਦੇ ਸੰਪਰਕ ਵਿੱਚ ਆਉਂਦਾ ਨਾ, ਇਹ ਕੈਮੀਕਲ ਮੁੜ ਕੇ ਆਪਦਾ ਰੰਗ ਵਿਖਾਉਂਦਾ ਦੋਸਤੋ, ਰੰਗ ਵਿਖਾਉਂਦਾ। ਦੇਖੋ ਕਿੱਦਾਂ ਰੰਗ ਤੇ ਲੋਕਾਂ ਨੂੰ ਪਖੰਡ ਵਿਖਾ ਰਹੀ ਆ, ਆਪਦੇ ਪਖੰਡ ਕਰ ਰਹੀ ਆ ਤੇ ਲੋਕ ਇਹਨਾਂ ਦੇ ਮਗਰ ਲੱਗ ਰਹੇ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਤਾਂ ਲਾਸਟ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਕੇ ਜਾਇਓ ਤੇ ਸ਼ੇਅਰ ਵੀ ਲਾਜ਼ਮੀ ਕਰਿਓ। ਆਹ ਦੇਖਿਓ ਡਰਾਈਵਰ ਨੂੰ, ਅੰਨਾ ਹੀ ਆ ਡਰਾਈਵਰ, ਮੈਂ ਤਾਂ ਇਹੀ ਕਹੂੰਗਾ। ਗਰਮੀ ਦੇ ਦਿਨ ਆ, ਜਾਨਵਰ ਕੋਈ ਗਰਮੀ ਦੇ ਕਾਰਨ ਥੱਲੇ ਗੱਡੀਆਂ ਕਾਰਾਂ ਖੜ੍ਹੀਆਂ ਹੁੰਦੀਆਂ, ਵੜ ਕੇ ਬੈਠ ਜਾਂਦਾ ਵਾ। ਤੇ ਆਹ ਜਿਹੜਾ ਬੇਦਿਮਾਗ ਡਰਾਈਵਰ ਆ ਨਾ, ਇਹਦੇ ਬਾਰੇ ਤਾਂ ਕਮੈਂਟ ਵਿੱਚ ਤੁਸੀਂ ਆਪ ਹੀ ਦੱਸ ਦੇਣਾ।
ਓਏ ਵੇਚਤੀ ਹਜ਼ਾਰੀ ਨੂੰ।
ਪੈਚਤੀ ਘੱਟੋ ਘੱਟ ਵੀ 10-15 ਸਕਿੰਟ ਨਾ ਉੱਤੇ ਹੀ ਖੜਾਈ ਰੱਖਦਾ ਗੱਡੀ ਨੂੰ, ਤੇ ਹੁਣ ਆ ਕੇ ਉਤਰ ਕੇ ਦੇਖਦਾ।
ਉਹ ਭਰਾਵਾ
ਤੇ ਹੁਣ ਖਿੱਚਣ ਦਾ ਤਰੀਕਾ ਵੀ ਦੇਖ ਲਓ ਉਹਨਾਂ ਦਾ, ਮੋਟੇ ਦਿਮਾਗ ਦੇ, ਮੋਟੇ ਦਿਮਾਗ ਦੀ ਨਿਸ਼ਾਨੀ ਆ ਦੋਸਤੋ।
ਮੋਟੇ ਦਿਮਾਗ ਦੇ ਨੇ ਇਹ ਭਰਾਵਾ।
ਵੀਡੀਓ ਨੂੰ ਸ਼ੇਅਰ ਕਰਿਓ। ਤੇ ਬਾਕੀ ਆਏ ਨਾ, ਗੱਡੀਆਂ ਕਾਰਾਂ ਥੱਲੇ ਗਰਮੀ ਬਹੁਤ ਪੈ ਰਹੀ ਆ, ਕੋਈ ਪੰਛੀ ਬੈਠਾ, ਕੋਈ ਜਾਨਵਰ ਬੈਠਾ ਨਾ, ਤੋਰਨ ਲੱਗੇ ਗੱਡੀ ਨੂੰ ਮਾੜੀ ਜਿਹੀ ਆਸੇ-ਪਾਸੇ ਨਿਗਾਹ ਮਾਰੋ ਜਾਂ ਇੱਕ ਸੋਟੀ ਰੱਖੋ ਗੱਡੀ ਦੇ ਵਿੱਚ, ਗੱਡੀ ਨੂੰ ਖੜਕਾ ਦਿਓ ਕੇਰਾਂ, ਕੋਈ ਥੱਲੇ ਜਾਨਵਰ ਤਾਂ ਨਹੀਂ ਬੈਠਾ ਹੋਇਆ, ਭੱਜ ਸਕੇ।
ਹਾਂ, ਸਹੀ ਗੱਲ।
ਯਾਨੀ।